ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਦਿਖਾਉਣਾ ਤਲਵੰਡੀ ਮੰਡੀ ਦੇ ਤੁਹਾਨੂੰ ਟਰੈਕਟਰ, ਕਿਉਂਕਿ ਸੀਜ਼ਨ ਹੈ ਜਿਹੜਾ ਕਣਕ ਦਾ ਜਮਾਂ ਸਿਰ ਤੇ ਆ ਵੀਰੋ। ਸਾਰੇ ਲੋਕ ਆਪਣੇ ਕੰਮਾਂ ਕਾਰਾਂ 'ਚ ਬਿਜੀ ਹੋ ਗਏ। ਟਰੈਕਟਰ ਬਹੁਤ ਘੱਟ ਆਏ ਸੀਗੇ ਮੰਡੀ ਤੇ ਅੱਜ, ਬਹੁਤ ਘੱਟ ਟਰੈਕਟਰ ਆਏ ਸੀਗੇ, ਪਰ ਸੌਦੇ ਹੋਏ ਆ ਜਿਹੜੇ ਗਾਹਕ ਸੀਗੇ ਪੱਕੇ ਹੀ ਗਾਹਕ ਸੀਗੇ। ਤੁਹਾਨੂੰ ਦੱਸ ਦਈਏ ਵੀ ਆਪਣਾ ਜਿਹੜਾ WhatsApp number note ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ। ਟਰੈਕਟਰ ਜੇ ਕਿਸੇ ਨੇ ਵੀ ਭਰਾ ਨੇ ਟਰੈਕਟਰ ਲੈਣਾ, ਟਰੈਕਟਰ ਵੇਚਣਾ ਬਿਨਾਂ ਕਮਿਸ਼ਨ ਤੋਂ, ਤਾਂ ਤੁਸੀਂ ਇਸ WhatsApp number ਤੇ ਫੋਟੋਆਂ ਪਾ ਦਿਓ। ਤਲਵੰਡੀ ਮੰਡੀ ਦੇ ਟਰੈਕਟਰ ਜਿਹੜੇ ਆਪਣੀ ਮੰਡੀ 'ਚ ਲੱਗੇ ਦਿਖਾਉਣ ਲੱਗੇ ਆ। ਛੱਤੀ ਤੀਹ ਪਲੱਸ ਵਾਲਾ ਦੋ ਹਜ਼ਾਰ ਨੌ ਮਾਡਲ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਟਰੈਕਟਰ ਦਾ ਰੇਟ ਹੈਗਾ। ਇਹ ਟਰੈਕਟਰ ਹੈਗਾ ਬਾਈ ਸਤਨਾਮ ਦਾ, ਸਤਨਾਮ ਦਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ। ਇੱਕ ਤਾਂ ਆਹ ਟਰੈਕਟਰ ਬਾਈ ਦਾ ਸਤਨਾਮ ਦਾ ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ, ਜਿਹੜਾ ਨੌ ਮਾਡਲ ਹੈ, ਪਲੱਸ ਵਾਲਾ ਟਰੈਕਟਰ ਹੈ, ਟੌਪ ਮਾਡਲ। ਟਰੈਕਟਰ ਦੇ ਟਾਇਰ ਹੈਗਾ ਪਝੱਤਰ ਕੁ ਪੈਸੇ, ਸਾਫ ਸੁਥਰਾ ਟਰੈਕਟਰ ਹੈ। ਟਰੈਕਟਰ ਦਾ ਰੇਟ ਹੈਗਾ ਗਾ ਚਾਰ ਲੱਖ ਤੇ ਪਚਾਨਵੇਂ ਹਜ਼ਾਰ। ਦੂਜਾ ਟਰੈਕਟਰ ਹੈਗਾ ਬਾਈ ਕੋਲੇ ਫਾਰਮ ਟਰੈਕ ਪੈਂਹਠ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਤਿੰਨ ਲੱਖ ਅਠਾਨਵੇਂ ਹਜ਼ਾਰ ਟਰੈਕਟਰ ਦਾ ਰੇਟ ਹੈ। ਪੰਜਾਬ ਨੰਬਰ ਦਾ ਟਰੈਕਟਰ ਹੈ ਇਹ, ਬਾਈ ਸਤਨਾਮ ਨਾਲ ਸੰਪਰਕ ਕਰ ਲਿਓ। ਉਹ ਤੋਂ ਬਾਅਦ ਆਪਣਾ ਟਰੈਕਟਰ ਹੈਗਾ ਜੀ ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ ਰੇਟ ਆ ਵੀਰੇ। ਪੰਜਾਬ ਨੰਬਰ ਟਰੈਕਟਰ, ਜੇ ਕਿਸੇ ਨੇ ਲੈਣਾ ਹੋਵੇ ਤਿੰਨ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਾਂਗੇ। ਉਹ ਤੋਂ ਬਾਅਦ ਆਇਸ਼ਰ ਹੈਗਾ ਦੋ ਹਜ਼ਾਰ ਸੋਲਾਂ ਮਾਡਲ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ। ਟਰੈਕਟਰ ਤੇ ਦੋ ਲੱਖ ਦਾ ਲੋਨ ਹੋ ਜੂ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲਓ ਜੀ। ਉਸ ਤੋਂ ਬਾਅਦ ਆ ਜਾਂਦਾ ਜੀ ਪੈਂਹਠ ਬਾਈ ਹੋਇਆ ਵਾ ਟਰੈਕਟਰ ਹੈਗਾ, ਉਨਾਹਠ ਗਿਆਰਾਂ ਛਿਆਨਵੇਂ ਮਾਡਲ, ਅੱਸੀ ਪੈਸੇ ਟਾਇਰ ਹੈ, ਪੂਰਾ ਚੰਗਾ ਟਰੈਕਟਰ ਹੈਗਾ। ਟਰੈਕਟਰ ਦਾ ਰੇਟ ਹੈਗਾ ਜੀ ਸਵਾ ਦੋ ਲੱਖ ਰੁਪਈਆ। ਸੰਪਰਕ ਕਰ ਲਓ ਆਪਣੇ WhatsApp number ਤੇ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ ਤੇ। ਜੇ ਕਿਸੇ ਨੇ ਵੀ ਟਰੈਕਟਰ ਪੈਂਹਠ ਬਾਈ ਹੋਇਆ ਵਾ ਟਰੈਕਟਰ ਲੈਣਾ ਹੋਵੇ, ਉਨਾਹਠ ਗਿਆਰਾਂ, ਪੂਰਾ ਝੋਟਾ ਹੀ ਜ਼ੋਰ ਵਾਲਾ ਟਰੈਕਟਰ ਹੈ, ਪੂਰਾ ਸਾਫ ਸੁਥਰਾ ਟਰੈਕਟਰ ਹੈ, ਛਿਆਨਵੇਂ ਮਾਡਲ ਹੈ, ਪੈਂਹਠ ਬਾਈ ਹੋਇਆ ਵਾ, ਜਮਾਂ ਮਗਰਲੇ ਹਿੱਸੇ ਦੇ ਚੂੰ ਦੀ ਆਵਾਜ਼ ਨਹੀਂ, ਕਾਰ ਵਰਗਾ ਚਲਾਈ ਦਾ ਟਰੈਕਟਰ ਹੈਗਾ, ਪੈਂਹਠ ਐਚ ਪੀ ਦਾ ਟਰੈਕਟਰ ਹੈ, ਦੋ ਸਵਾ ਦੋ ਲੱਖ ਰੁਪਈਆ ਟਰੈਕਟਰ ਦਾ ਰੇਟ ਹੈ। ਤੁਸੀਂ ਸੰਪਰਕ ਕਰ ਲਿਓ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ ਤੇ। ਨਾ ਉਹ ਤੋਂ ਬਾਅਦ ਹੈਗਾ ਗਾ ਸੱਠ E P I, Bathinda number tractor ਹੈਗਾ, ਫਾਰਮ ਟਰੈਕ ਸੱਠ E P I, ਦੋ ਹਜ਼ਾਰ ਤੇਰਾਂ ਮਾਡਲ ਹੈ, ਸਵਾ ਚਾਰ ਲੱਖ ਰੁਪਈਆ ਟਰੈਕਟਰ ਦਾ ਰੇਟ ਹੈ ਬਾਈ ਜੀ। ਟਰੈਕਟਰ ਪੂਰਾ ਵਧੀਆ ਨਵਾਂ ਟਰੈਕਟਰ ਹੈਗਾ, ਨਾਲ ਦੇ ਟਾਇਰ ਨੇ ਟਰੈਕਟਰ ਦੇ ਮਗਰਲੇ ਪਝੱਤਰ ਪੈਸੇ, ਪਝੱਤਰ ਪੈਸੇ ਟਰੈਕਟਰ ਦੇ ਜਮਾਂ ਨਾਲ ਦੇ ਟਾਇਰ ਨੇ, ਪੂਰਾ ਚੰਗਾ ਟਰੈਕਟਰ ਹੈ। E P I ਸੱਠ ਸੁਪਰ ਮੈਕਸ, ਬਠਿੰਡਾ ਨੰਬਰ ਹੈ। ਜੇ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਟਰੈਕਟਰ ਦਾ ਰੇਟ ਹੈਗਾ ਸਵਾ ਚਾਰ ਲੱਖ ਰੁਪਈਆ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ। ਉਸ ਤੋਂ ਬਾਅਦ ਆ ਜਾਂਦਾ ਕਿ ਅੱਠ ਮਾਡਲ ਬਵੰਜਾ ਪੰਤਾਲੀ ਮੈਸੀ, ਜਮਾਂ ਨਵੇਂ ਟਾਇਰ ਨੇ। ਟਰੈਕਟਰ ਦਾ ਰੇਟ ਹੈਗਾ ਗਾ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਪੰਜਾਬ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ। ਕਿਸੇ ਭਰਾ ਨੂੰ ਚਾਹੀਦਾ ਹੋਵੇ, ਪੰਜਾਹ ਪਚਵੰਜਾ ਐਚ ਪੀ ਦਾ ਟਰੈਕਟਰ ਹੈ, ਟਰੈਕਟਰ ਦਾ ਰੇਟ ਹੈਗਾ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਉਸ ਤੋਂ ਬਾਅਦ ਆ ਜਾਂਦਾ ਫਾਰਮ ਟਰੈਕ ਸੱਠ ਦੋ ਹਜ਼ਾਰ ਨੌ ਮਾਡਲ, ਸਵਾ ਤਿੰਨ ਲੱਖ ਰੁਪਈਆ ਰੇਟ ਹੈਗਾ, ਹਾਈ ਲਿਫਟ ਵਾਲਾ ਟਰੈਕਟਰ ਹੈਗਾ, ਜਮਾਂ ਨਵੇਂ ਟਾਇਰ ਹੈ, ਚੌਦਾਂ ਨੌ ਅਠਾਈ ਹਜੇ ਘਟਿਆ ਨੀਗਾ, ਪੂਰਾ ਘੈਂਟ ਟਰੈਕਟਰ ਹੈਗਾ, ਸਵਾ ਤਿੰਨ ਲੱਖ ਰੁਪਈਆ ਰੇਟ ਹੈ। ਇਹਦੇ ਵੀ ਬਠਿੰਡਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਨੇ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲਿਓ ਜੀ, ਸੰਪਰਕ ਕਰ ਲਿਓ, ਜਮਾਂ ਨਵਾਂ ਟਰੈਕਟਰ ਹੈਗਾ।
ਉਸ ਤੋਂ ਬਾਅਦ ਆ ਜਾਂਦਾ ਜੀ ਦੋ ਹਜ਼ਾਰ ਨੌਂ ਮਾਡਲ, ਦੋ ਹਜ਼ਾਰ ਨੌਂ ਮਾਡਲ ਅੱਠ ਸੌ ਪਚਵੰਜਾ ਹੈਗਾ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਸੰਗਰੂਰ ਦਾ। ਟਾਇਰ ਟਰੈਕਟਰ ਦੇ ਹੈਗਾ ਸੱਤਰ ਪਝੱਤਰ ਪੈਸੇ, ਸਾਢੇ ਤਿੰਨ ਲੱਖ ਰੁਪਇਆ ਟਰੈਕਟਰ ਦਾ ਰੇਟ ਹੈਗਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਸਰਕਾਰੀ ਨੰਬਰ ਪਲੇਟਾਂ ਇਹਦੇ ਲੱਗੀਆਂ ਹੋਈਆਂ। ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ ਆਪਣੇ WhatsApp ਤੇ ਤੁਸੀਂ ਫੋਟੋਆਂ ਪਾ ਸਕਦੇ ਹੋ। ਤੁਸੀਂ ਟਰੈਕਟਰ ਵੇਚਣਾ ਹੋਵੇ ਜੇ ਟਰੈਕਟਰ ਲੈਣਾ ਹੋਵੇ ਤਾਂ ਬੋਲ ਕੇ ਵੋਇਸ ਮੈਸੇਜ ਵੀ ਛੱਡ ਸਕਦੇ ਹੋ। ਇਹ ਆਪਣੇ ਪੇਜ ਤੇ ਵੱਧ ਤੋਂ ਵੱਧ ਤੁਸੀਂ ਆਪਣੇ ਆਪ ਆਪਣੇ ਜਾਣਕਾਰਾਂ ਨੂੰ ਜੋੜੋ। ਟਰੈਕਟਰਾਂ ਸੰਬੰਧੀ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਪਾਉਂਦੇ ਰਹਿੰਦੇ ਆ ਭਰਾਵੋ, ਅਪਡੇਟਸ ਲਿਆ ਕੇ ਤੁਹਾਡੇ ਲਈ ਪਾਉਂਦੇ ਰਹਿੰਦੇ ਆ। ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਓ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਘਰੇ ਬੈਠੇ ਭਰਾ ਉਹਨਾਂ ਨੂੰ ਟਰੈਕਟਰਾਂ ਦੇ ਰੇਟਾਂ ਸੰਬੰਧੀ, ਟਰੈਕਟਰਾਂ ਸੰਬੰਧੀ ਜਾਣਕਾਰੀ ਮਿਲਦੀ ਰਹੇ। ਉਹ ਤੋਂ ਬਾਅਦ ਆ ਜਾਂਦਾ ਆਪਣੇ ਕੋਲ ਨੌ ਸੌ ਸੱਠ ਹੈ, ਦੋ ਹਜ਼ਾਰ ਸੋਲਾਂ ਮਾਡਲ। ਟਰੈਕਟਰ ਦਾ ਰੇਟ ਹੈਗਾ ਗਾ ਪੰਜ ਲੱਖ ਤੇ ਪਚਾਸੀ ਹਜ਼ਾਰ, ਸਾਢੇ ਪੰਜ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ। ਟਰੈਕਟਰ ਤੇ ਪੰਜਾਹ ਹਜ਼ਾਰ ਰੁਪਏ ਵਾਂਗੂ ਬਾਈ ਜੀ ਸਮਾਨ ਲੱਗਿਆ ਹੋਇਆ extra. Bathinda number, Bathinda number tractor ਪੂਰਾ ਚੰਗਾ ਟਰੈਕਟਰ ਆ ਬਾਈ ਜੀ। ਟਰੈਕਟਰ ਤੇ ਸਾਢੇ ਚਾਰ ਲੱਖ ਰੁਪਏ ਦੇ ਲਗਭਗ ਲੋਨ ਹੋ ਜਾਊਗਾ। ਸਾਢੇ ਪੰਜ ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਟਰੈਕਟਰ ਪੂਰਾ ਫੁੱਲ ਸੋਹਣਾ ਹੈਗਾ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਆਪਣੇ ਜਾਂ ਨੰਬਰ ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਜਾਂ ਸਾਨੂੰ ਕਮੈਂਟ ਬਾਕਸ 'ਚ ਜਾ ਕੇ ਕਮੈਂਟ ਕਰਕੇ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ ਤੇ ਫੋਲੋ ਕਰ ਲਓ, ਨਾਲੇ ਹੋਰ ਭਰਾਵਾਂ ਤੋਂ ਕਰਵਾਵੋ ਤਾਂ ਕਿ ਬਾਈ ਅੱਗੇ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਅਸੀਂ ਵੀਡੀਓ ਪਾਉਂਦੇ ਰਹੀਏ, ਤੇ ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਧੰਨਵਾਦ ਆ ਭਰਾ।